ਕਿਸੇ ਨੇ ਬੜੀ ਸੋਹਣੀ ਗੱਲ ਕਹੀ ਹੈ ਕਿ ਤੁਹਾਡੀ ਸੋਚ ਇਹ ਨਹੀਂ ਹੋਣੀ ਚਾਹੀਦੀ ਕਿ ਤੁਹਾਨੂੰ ਰਸਤਾ ਚੰਗਾ ਮਿਲੇ, ਬਲਕਿ ਇਹ ਹੋਣੀ ਚਾਹੀਦੀ ਹੈ ਕਿ ਜਿੱਥੇ ਵੀ ਤੁਹਾਡੇ ਪੈਰ ਪੈਣ, ਉਹ ਰਸਤਾ ਆਪਣੇ ਆਪ ਹੀ ਚੰਗਾ ਹੋ ਜਾਵੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਬੀ ਐਸ ਢਿੱਲੋਂ। ਅੱਜ ਦੀ ਕਹਾਣੀ ਇੱਕ ਪੁਰਾਣੇ ਸੰਘਣੇ ਜੰਗਲ ਦੇ ਬਾਰੇ ਹੈ, ਜਿਸ ਦੇ ਅੰਦਰ ਇੱਕ ਮਨ ਦੀਆਂ ਇੱਛਾ ਪੂਰੀਆਂ ਕਰਨ ਵਾਲਾ ਰੁੱਖ ਹੁੰਦਾ ਸੀ। ਉਸ ਰੁੱਖ ਦੀ ਖਾਸੀਅਤ ਇਹ ਸੀ ਕਿ ਉਸ ਦੇ ਥੱਲੇ ਬਹਿ ਕੇ ਕੋਈ ਵੀ ਜੋ ਕੁਝ ਸੋਚਦਾ ਹੁੰਦਾ ਸੀ, ਉਸ ਦੇ ਨਾਲ ਉਵੇਂ ਹੀ ਹੋਣ ਲੱਗ ਜਾਂਦਾ ਸੀ। ਉਸ ਦਰਖਤ ਦੇ ਬਾਰੇ ਬਹੁਤ ਲੋਕ ਘੱਟ ਜਾਣਦੇ ਸਨ, ਕਿਉਂਕਿ ਸੰਘਣੇ ਜੰਗਲ ਦੇ ਵਿੱਚ ਕਦੀ ਵੀ ਕੋਈ ਨਹੀਂ ਗਿਆ ਸੀ। ਇੱਕ ਐਵੇਂ ਦਾ ਜੰਗਲ ਜਿੱਥੇ ਸੂਰਜ ਦੀਆਂ ਕਿਰਨਾਂ ਵੀ ਬੜੀ ਮੁਸ਼ਕਲ ਦੇ ਨਾਲ ਪਹੁੰਚਦੀਆਂ ਹੁੰਦੀਆਂ ਸਨ। ਇੱਕ ਵਾਰ ਇੱਕ ਕਾਰੀਗਰ ਉੱਥੋਂ ਲੰਘ ਰਿਹਾ ਸੀ। ਉਸ ਨੂੰ ਉਸ ਦਰਖਤ ਦੇ ਬਾਰੇ ਕੋਈ ਵੀ ਪਤਾ ਨਹੀਂ ਸੀ। ਹੁਣ ਕੁਦਰਤੀ ਉਹ ਵੀ ਉਸ ਰੁੱਖ ਦੇ ਥੱਲੇ ਆਰਾਮ ਕਰਨ ਦੇ ਲਈ ਰੁਕ ਗਿਆ। ਉਹ ਕਾਰੀਗਰ ਬੰਦਾ ਘਰੋਂ ਆਪਣੇ ਨਾਲ ਰੋਟੀ ਲੈ ਕੇ ਆਇਆ ਹੋਇਆ ਸੀ। ਉਸਨੇ ਰੋਟੀ ਖਾਧੀ ਤੇ ਸੋਚਣ ਲੱਗਾ ਕਿ ਹੁਣ ਥੋੜੀ ਦੇਰ ਆਰਾਮ ਕੀਤਾ ਜਾਵੇ, ਪਹਿਲਾਂ ਥੋੜਾ ਸੋ ਲੈਣਾ ਅਤੇ ਫਿਰ ਉੱਠ ਕੇ ਇੱਥੋਂ ਚਲਾ ਜਾਊਂਗਾ। ਫਿਰ ਉਹ ਕਾਰੀਗਰ ਸੋ ਜਾਂਦਾ ਹੈ। ਉਸ ਦੇ ਸੁੱਤੇ ਸੁੱਤੇ ਦੀ ਨੀਂਦ ਇੰਨੀ ਲੰਬੀ ਹੋ ਜਾਂਦੀ ਹੈ ਕਿ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਸ਼ਾਮ ਹੋ ਗਈ। ਜਦੋਂ ਉੱਠਦਾ ਵਾ ਸ਼ਾਮ ਨੂੰ ਤਾਂ ਵੇਖਦਾ ਚਾਰੋਂ ਬੰਨੇ ਹਨੇਰਾ ਹੋਇਆ ਹੁੰਦਾ ਹੈ। ਉਸ ਨੂੰ ਲੱਗਦਾ ਹੈ ਕਿ ਹੁਣ ਮੈਨੂੰ ਰਾਤ ਇੱਥੇ ਹੀ ਕੱਟਣੀ ਪਊਗੀ, ਇਸ ਤੋਂ ਇਲਾਵਾ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਹੈ। ਫਿਰ ਉਸ ਨੂੰ ਉੱਥੇ ਭੁੱਖ ਲੱਗੀ ਅਤੇ ਉਸ ਦੇ ਦਿਲ ਦੇ ਵਿੱਚ ਇੱਕ ਇੱਛਾ ਪੈਦਾ ਹੋਈ ਕਿ ਜੇ ਕਿਤੇ ਉਸ ਨੂੰ ਇੱਥੇ ਭੋਜਨ ਮਿਲ ਜਾਂਦਾ ਤਾਂ ਉਹ ਆਪਣੇ ਮਨ ਦੀ ਰਜ਼ਾ ਦੇ ਅਨੁਸਾਰ ਪੇਟ ਭਰ ਕੇ ਰੋਟੀ ਖਾ ਲੈਂਦਾ। ਹੈਰਾਨੀ ਵਾਲੀ ਗੱਲ ਇਹ ਹੋਈ ਕਿ ਉਸ ਦੇ ਸੋਚਣ ਦੀ ਦੇਰ ਸੀ, ਉਸ ਦੇ ਸਾਹਮਣੇ ਪਕਵਾਨਾਂ ਨਾਲ ਭਰੀ ਇੱਕ ਪਲੇਟ ਆ ਗਈ। ਉਸ ਨੂੰ ਬਹੁਤ ਭੁੱਖ ਲੱਗੀ ਹੋਈ ਸੀ, ਇਸ ਲਈ ਉਸਨੇ ਬਹੁਤਾ ਨਾ ਸੋਚਦੇ ਹੋਏ ਚੁੱਪਚਾਪ ਖਾਣਾ ਸ਼ੁਰੂ ਕਰ ਦਿੱਤਾ ਅਤੇ ਆਪਣੇ ਮਨ ਦੀ ਪੂਰੀ ਤਸੱਲੀ ਅਨੁਸਾਰ ਭੋਜਨ ਦਾ ਆਨੰਦ ਮਾਣਿਆ। ਜਦੋਂ ਉਹ ਖਾਣਾ ਖਾ ਗਿਆ ਤਾਂ ਉਸ ਦੇ ਮਨ ਦੇ ਵਿੱਚ ਇੱਕ ਹੋਰ ਇੱਛਾ ਪੈਦਾ ਹੋਈ ਕਿ ਅਗਰ ਕਿਤੇ ਪੀਣ ਨੂੰ ਕੁਝ ਮਿਲ ਜਾਂਦਾ ਤੇ ਨਜ਼ਾਰੇ ਆ ਜਾਂਦੇ। ਬਸ ਉਸ ਦੇ ਸੋਚਣ ਦੀ ਦੇਰ ਸੀ ਕਿ ਇੱਕ ਸ਼ਰਬਤ ਦੇ ਦੋ ਵੱਡੇ ਵੱਡੇ ਗਲਾਸ ਉਹਦੇ ਸਾਹਮਣੇ ਆ ਗਏ। ਉਹ ਬਹੁਤ ਖੁਸ਼ ਹੋਇਆ ਅਤੇ ਉਸਨੇ ਸ਼ਰਬਤ ਵੀ ਪੀ ਲਿਆ। ਉਸਨੇ ਇਸ ਬਾਰੇ ਬਿਲਕੁਲ ਵੀ ਨਹੀਂ ਸੋਚਿਆ ਕਿ ਇਹ ਸਭ ਕੁਝ ਕਿੱਥੋਂ ਆ ਰਿਹਾ ਹੈ। ਉਸਦੇ ਮਨ ਦੇ ਵਿੱਚ ਇੱਕ ਹੋਰ ਇੱਛਾ ਪੈਦਾ ਹੋਈ ਕਿ ਅਗਰ ਇਹ ਸਭ ਕੁਝ ਹੋ ਹੀ ਰਿਹਾ ਹੈ ਤੇ ਉਸ ਨੂੰ ਕਿਤੋਂ ਸਰਾਣਾ ਮਿਲ ਜਾਂਦਾ। ਬਸ ਉਸਦੇ ਸੋਚਣ ਦੀ ਦੇਰ ਸੀ, ਉਸ ਦੀਆਂ ਅੱਖਾਂ ਦੇ ਸਾਹਮਣੇ ਇੱਕ ਚਮਤਕਾਰ ਹੋਇਆ ਤੇ ਉਸ ਨੂੰ ਇੱਕ ਸਰਾਣਾ ਵੀ ਮਿਲ ਗਿਆ। ਜਦੋਂ ਉਹ ਸਰਾਣੇ ਦੇ ਸਿਰ ਰੱਖ ਕੇ ਆਰਾਮ ਕਰਨ ਦੇ ਲਈ ਲੇਟ ਗਿਆ ਤਾਂ ਉਹ ਸੋਚਣ ਲੱਗਾ ਕਿ ਇਹ ਸਭ ਕਿਵੇਂ ਹੋ ਗਿਆ ਹੈ। ਉਸ ਦਾ ਦਿਮਾਗ ਹੁਣ ਕੰਮ ਕਰਨ ਲੱਗਾ ਕਿ ਮੈਂ ਸੋਚਿਆ ਖਾਣਾ ਮਿਲ ਜਾਵੇ, ਖਾਣਾ ਆ ਗਿਆ, ਸ਼ਰਬਤ ਸੋਚਿਆ ਉਹ ਆ ਗਿਆ ਅਤੇ ਹੁਣ ਸਰਾਣਾ ਵੀ ਆ ਗਿਆ। ਉਹਨੂੰ ਐਵੇਂ ਲੱਗਾ ਕਿ ਕੋਈ ਭੂਤ ਤੇ ਨਹੀਂਗਾ ਇੱਥੇ। ਬਸ ਇਹੀ ਇੱਛਾ ਉਸਦੇ ਮਨ ਦੇ ਵਿੱਚ ਜਦੋਂ ਆਈ ਅਤੇ ਸੱਚਮੁੱਚ ਉੱਥੇ ਭੂਤ ਪ੍ਰਗਟ ਹੋ ਗਿਆ। ਜਿਵੇਂ ਹੀ ਉਸਨੇ ਭੂਤ ਨੂੰ ਦੇਖਿਆ, ਉਸਦੇ ਮਨ ਦੇ ਵਿੱਚ ਪਹਿਲਾ ਖਿਆਲ ਆਇਆ ਕਿ ਇਹ ਭੂਤ ਮੈਨੂੰ ਖਾ ਸਕਦਾ ਹੈ, ਕਿਉਂਕਿ ਇਸੇ ਲਈ ਉਹ ਮੇਰੇ ਲਈ ਸ਼ਰਬਤ, ਭੋਜਨ ਅਤੇ ਪਕਵਾਨ ਲੈ ਕੇ ਆਇਆ ਸੀ। ਬਸ ਉਸਨੇ ਸੋਚਿਆ ਅਤੇ ਭੂਤ ਨੇ ਉਸ ਨੂੰ ਸੱਚੀ ਖਾ ਲਿਆ, ਕਿਉਂਕਿ ਉਹ ਇੱਕ ਇੱਛਾ ਪੂਰੀ ਕਰਨ ਵਾਲੇ ਰੁੱਖ ਦੇ ਥੱਲੇ ਬੈਠਾ ਹੋਇਆ ਸੀ। ਜੋ ਉਹ ਸੋਚਦਾ ਸੀ ਉਹ ਉੱਥੇ ਹੋਣਾ ਹੀ ਹੋਣਾ ਸੀ।
ਦੋਸਤੋ, ਇਹ ਕਹਾਣੀ ਉਸ ਕਾਰੀਗਰ ਦੀ ਨਹੀਂ ਗੀ, ਨਾ ਹੀ ਉਸ ਰੁੱਖ ਦੀ ਹੈ ਜਿਸ ਨੇ ਉਸ ਦੀ ਇੱਛਾ ਪੂਰੀ ਕੀਤੀ ਹੈ, ਤੇ ਨਾ ਹੀ ਉਸ ਜੰਗਲ ਦੀ ਹੈ। ਸਗੋਂ ਇਹ ਕਹਾਣੀ ਤੁਹਾਡੀ ਤੇ ਮੇਰੀ ਹੈ। ਸਾਡਾ ਜੋ ਮਾਈਂਡ ਹੈ ਨਾ, ਇਸ ਸੰਸਾਰ ਦੇ ਵਿੱਚ ਸਭ ਤੋਂ ਵੱਡੀ ਇੱਛਾ ਪੂਰੀ ਕਰਨ ਵਾਲਾ ਰੁੱਖ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਅਸੀਂ ਹਮੇਸ਼ਾ ਨਕਾਰਾਤਮਕ ਸੋਚਦੇ ਹਾਂ, ਮਾੜੀਆਂ ਗੱਲਾਂ ਸੋਚਦੇ ਹਾਂ ਅਤੇ ਉਹੀ ਕੁਝ ਸਾਡੀ ਜ਼ਿੰਦਗੀ ਦੇ ਵਿੱਚ ਹੋਣ ਲੱਗ ਪੈਂਦਾ ਹੈ। ਬਾਹਰ ਮੀਂਹ ਪੈ ਰਿਹਾ ਹੁੰਦਾ ਹੈ ਤੇ ਅਸੀਂ ਸੋਚਦੇ ਹਾਂ ਕਿ ਕਿਤੇ ਅਸੀਂ ਬਿਮਾਰ ਨਾ ਹੋਈਏ ਭਿੱਜ ਕੇ, ਅਤੇ ਫਿਰ ਅਸੀਂ ਬਿਮਾਰ ਹੋ ਜਾਂਦੇ ਹਾਂ। ਜਦੋਂ ਅਸੀਂ ਆਪਣਾ ਕੋਈ ਕੰਮ ਜਾਂ ਕਾਰੋਬਾਰ ਸ਼ੁਰੂ ਕਰਦੇ ਹਾਂ ਤਾਂ ਸਾਡੇ ਮਨ ਦੇ ਵਿੱਚ ਇੱਕ ਹੀ ਖਿਆਲ ਆਉਂਦਾ ਹੈ ਕਿ ਸਾਡਾ ਨੁਕਸਾਨ ਨਾ ਹੋ ਜਾਏ, ਕਿਉਂਕਿ ਅਸੀਂ ਆਪਦਾ ਨਵਾਂ ਕੰਮ ਚਾਲੂ ਕਰਨਾ ਹੁੰਦਾ ਹੈ, ਬਸ ਸਾਡਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਫਿਰ ਜਿੱਦਾਂ ਦਾ ਅਸੀਂ ਸੋਚਦੇ ਹਾਂ, ਉਦਾਂ ਦਾ ਹੀ ਸਾਡਾ ਨੁਕਸਾਨ ਵੀ ਹੋਣ ਲੱਗ ਜਾਂਦਾ ਹੈ। ਸਾਡੀ ਜ਼ਿੰਦਗੀ ਦੇ ਵਿੱਚ ਉਹੀ ਚੀਜ਼ਾਂ ਹੋਣ ਲੱਗ ਜਾਂਦੀਆਂ ਨੇ। ਅਸੀਂ ਹਮੇਸ਼ਾ ਉਲਟਾ ਸੋਚਦੇ ਹਾਂ। ਤੁਸੀਂ ਜ਼ਿੰਦਗੀ ਦੇ ਵਿੱਚ ਜੋ ਵੀ ਸੋਚਦੇ ਹੋ, ਤੁਹਾਡੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਵਾਲਾ ਇਹ ਰੁੱਖ ਤੁਹਾਡਾ ਦਿਮਾਗ ਹੈ। ਇਹ ਤੁਹਾਡਾ ਡੋਲਣ ਵਾਲਾ ਮਨ ਇਹਨਾਂ ਸਾਰੀਆਂ ਗੱਲਾਂ ਨੂੰ ਪੂਰਾ ਕਰਨ ਦੇ ਵਿੱਚ ਜੁਟ ਜਾਂਦਾ ਹੈ। ਇਸ ਦੀ ਸਾਰੀ ਸ਼ਕਤੀ ਤੁਹਾਡੀ ਸੋਚ ਨੂੰ ਸੱਚ ਕਰਨ ਦੇ ਵਿੱਚ ਲੱਗ ਜਾਂਦੀ ਹੈ। ਇਸ ਲਈ ਇਸ ਛੋਟੀ ਜਿਹੀ ਕਹਾਣੀ ਦਾ ਸਾਰ ਇਹ ਕਹਿੰਦਾ ਹੈ ਕਿ ਜੋ ਤੁਸੀਂ ਸੋਚਦੇ ਹੋ, ਉਹੀ ਤੁਹਾਨੂੰ ਮਿਲਣ ਲੱਗ ਜਾਂਦਾ ਹੈ। ਇਸ ਲਈ ਚੰਗਾ ਸੋਚਣਾ ਸ਼ੁਰੂ ਕਰੋ, ਨਹੀਂ ਤਾਂ ਜੀਵਨ ਦੇ ਵਿੱਚ ਤੁਹਾਡੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਵਾਲਾ ਰੁੱਖ ਇੱਕ ਭੂਤ ਬਣ ਕੇ ਆਊਗਾ ਤੇ ਤੁਹਾਨੂੰ ਇੱਕ ਨਾ ਇੱਕ ਦਿਨ ਖਾ ਜਾਊਗਾ। ਬਸ ਲਾਸਟ ਵਿੱਚ ਇੰਨਾ ਹੀ ਕਹੂੰਗਾ, ਹੱਸਦੇ ਰਹੋ, ਵਸਦੇ ਰਹੋ, ਆਬਾਦ ਰਹੋ ਤੇ ਇੱਕ ਦੂਜੇ ਨਾਲ ਖੁਸ਼ੀਆਂ ਵੰਡਦੇ ਰਹੋ। ਦੋਸਤੋ, ਅਗਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜਲਦੀ ਹੀ ਅਗਲੀ ਕਹਾਣੀ ਲੈ ਕੇ, ਓਨਾ ਚਿਰ ਲਈ ਦਿਓ ਇਜਾਜ਼ਤ, ਧੰਨਵਾਦ।